ਬੜੀ ਕਾਬਲੇ ਤਾਰੀਫ ਹੈ ਸੱਤ ਨੰਬਰ ਡਿਵੀਜ਼ਨ ਪੁਲਿਸ, ਜਿਨ੍ਹਾਂ ਨੇ ਸਨੈਚਰ ਫੜੇ ਨੇ, ਦੋ ਸਨੈਚਰ ਫੜੇ ਨੇ।
ਇਹਨਾਂ ਦਾ ਬੇਸਿਕ ਬੇਸ ਜਿਹੜਾ ਮਾਡਸ ਆਪਰੈਂਡੀ ਸੀਗਾ, ਉਹ ਐਕਟਿਵਾ ਤੇ ਜਾਂਦੇ ਕਿਸੇ ਵੀ ਬੰਦੇ ਨੂੰ, ਜਿੱਦਾਂ ਇਕੱਲਾ ਜਾ ਰਿਹਾ, ਕੋਈ ਪ੍ਰਵਾਸੀ ਜਾ ਰਿਹਾ, ਉਹਨੂੰ ਦਾਤਰ ਮਾਰ ਕੇ ਤੇ ਮੋਬਾਈਲ ਖੋਹ ਲੈਣਾ ਜਾਂ ਦਾਤਰ ਦਿਖਾ ਕੇ ਉਹਦੇ ਕੋਲ ਜਿਹੜੇ ਹੈਗੇ ਆ ਪੈਸੇ ਖੋਹ ਲੈਣੇ। ਇਹਨਾਂ ਦੇ ਕੋਲੋਂ ਅਸੀਂ ਇੱਕ ਹੁਣ ਤੱਕ ਇੱਕ ਐਕਟਿਵਾ, ਦੋ ਮੋਬਾਈਲ ਔਰ ਦਾਤਰ ਜਿਹੜਾ ਹੈਗਾ ਆ ਇਹਦਾ ਰਿਕਵਰ ਕੀਤਾ ਆ।
ਸਤਿ ਸ਼੍ਰੀ ਅਕਾਲ, United Post ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਦੱਸ ਦਈਏ ਮੌਜੂਦ ਹੈ ਇਸ ਟਾਈਮ ਲੁਧਿਆਣਾ ਜਮਾਲਪੁਰ ਥਾਣੇ ਦੇ ਵਿੱਚ, ਜਿੱਥੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤਾਂ ਦੱਸ ਦਈਏ ਪ੍ਰੈਸ ਕਾਨਫਰੰਸ ਦਾ ਮੋਟਿਵ ਜਿਹੜਾ ਹੈ ਬੜੀ ਕਾਬਲੇ ਤਾਰੀਫ ਹੈ ਸੱਤ ਨੰਬਰ ਡਿਵੀਜ਼ਨ ਪੁਲਿਸ, ਜਿਨ੍ਹਾਂ ਨੇ ਸਨੈਚਰ ਫੜੇ ਨੇ, ਦੋ ਸਨੈਚਰ ਫੜੇ ਨੇ, ਤਾਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦੱਸ ਦਈਏ ਕਿ ਹੁਣ ਤੱਕ ਬਾਰਾਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਸੀਗੇ ਸਨੈਚਰ, ਤਾਂ ਹੁਣ ਪੁਲਿਸ ਦੇ ਕਾਬੂ ਦੇ ਵਿੱਚ ਆਏ ਨੇ। ਨਾਕੇ ਦੌਰਾਨ ਇਹ ਸਨੈਚਰ ਜਿਹੜੇ ਫੜੇ ਗਏ ਨੇ, ਤਾਂ ਪ੍ਰੈਸ ਕਾਨਫਰੰਸ ਵਿੱਚ ਜਾਣਾਂਗੇ ਵੀ ਪ੍ਰੈਸ ਕਾਨਫਰੰਸ ਦਾ ਕੀ ਹੈ ਪੂਰਾ ਮੋਟਿਵ।
ਕਮਿਸ਼ਨਰ ਲੁਧਿਆਣਾ ਨੇ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਜੀ ਦੇ ਤੇ ਡੀਸੀਪੀ ਤੇਜਾ ਜੀ ਦੀ ਅਗਵਾਈ ਹੇਠ ਜਿਹੜਾ ਹੈਗਾ ਇੱਕ ਬਹੁਤ ਵੱਡਾ ਦੋ ਬੰਦਿਆਂ ਦਾ ਗੈਂਗ ਫੜਿਆ ਆ ਔਰ ਇਹਦੇ ਵਿੱਚ ਇੱਕ ਹੋਰ ਬੰਦਾ ਨੋਮੀਨੇਟ ਕੀਤਾ। ਇਹਦੇ ਨਾਲ ਅਸੀਂ ਘੱਟੋ ਘੱਟ ਹੁਣ ਤੱਕ ਜਿਹੜੀਆਂ ਨੇ ਬਾਰਾਂ ਵਾਰਦਾਤਾਂ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਜਿਹੜੀਆਂ ਹੈਗੀਆਂ ਟਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਆ ਉਪਲਬਧੀ ਹਾਸਲ ਕੀਤੀ ਹੈ। ਇਹਨਾਂ ਦੇ ਕੋਲੋਂ ਅਸੀਂ ਇੱਕ ਹੁਣ ਤੱਕ ਇੱਕ ਐਕਟਿਵਾ, ਦੋ ਮੋਬਾਈਲ ਔਰ ਦਾਤਰ ਜਿਹੜਾ ਹੈਗਾ ਆ ਇਹਦਾ ਰਿਕਵਰ ਕੀਤਾ ਆ। ਇਹਦੇ ਵਿੱਚ ਇੱਕ ਸੋਨੂ ਨਾਮ ਦਾ ਵਿਅਕਤੀ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਹੜਾ ਜਵਾਹਰ ਨ- ਅਹ ਨਗਰ ਕੈਂਪ ਲੁਧਿਆਣੇ ਦਾ ਹੈਗਾ ਰਹਿਣ ਵਾਲਾ। ਦੂਸਰਾ ਰਿਸ਼ਵ ਉਰਫ ਲਾਡੀ ਹੈਗੀ ਆ, ਜਿਹੜਾ ਇਹ ਵੀ ਜਿਹੜਾ ਜਵਾਹਰ ਨਗਰ ਕੈਂਪ ਦਾ। ਔਰ ਜਿਹੜਾ ਸੋਨੂ ਹੈਗਾ, ਇਹਦੇ ਉੱਤੇ ਆਲਰੇਡੀ ਜਿਹੜੇ ਸਨੈਚਿੰਗ ਦੇ ਤਿੰਨ ਮੁਕੱਦਮੇ ਦਰਜ ਨੇ ਔਰ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ ਬਾਰਾਂ ਮੁਕੱਦਮੇ ਹੋਰ ਜਿਹੜੇ ਹੈਗੇ ਆ ਲੁਧਿਆਣੇ ਦੇ ਵੱਖ-ਵੱਖ ਵਾਰਦਾਤਾਂ ਜਿਹੜੀਆਂ ਹੋਈਆਂ ਨੇ ਆਪਣੇ ਅਹ, ਆਪਣੇ ਮਾਡਲ ਟਾਊਨ ਦੇ ਵਿੱਚ, then bus stand ਦੇ ਆਲੇ ਦੁਆਲੇ ਜਿਹੜੀਆਂ ਹੈਗੀਆਂ ਦਾਤਰ ਮਾਰ ਕੇ, ਉਹਨੂੰ ਜਿਹੜਾ ਹੈਗਾ ਟਰੇਸ ਕਰਨ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਸਫਲਤਾ ਹਾਸਲ ਕੀਤੀ ਹੈ ਜੀ।
ਕਿਸ ਤਰੀਕੇ ਦੇ ਨਾਲ ਲੁੱਟਾਂ ਖੋਹ ਕਰਦੇ?
ਇਹਨਾਂ ਦਾ ਬੇਸਿਕ ਬੇਸ ਜਿਹੜਾ ਮਾਡਸ ਆਪਰੈਂਡੀ ਸੀਗਾ, ਉਹ ਐਕਟਿਵਾ ਤੇ ਜਾਂਦੇ ਕਿਸੇ ਵੀ ਬੰਦੇ ਨੂੰ, ਜਿੱਦਾਂ ਇਕੱਲਾ ਜਾ ਰਿਹਾ, ਕੋਈ ਪ੍ਰਵਾਸੀ ਜਾ ਰਿਹਾ, ਉਹਨੂੰ ਦਾਤਰ ਮਾਰ ਕੇ ਤੇ ਮੋਬਾਈਲ ਖੋਹ ਲੈਣਾ ਜਾਂ ਦਾਤਰ ਦਿਖਾ ਕੇ ਉਹਦੇ ਕੋਲ ਜਿਹੜੇ ਹੈਗੇ ਆ ਪੈਸੇ ਖੋਹ ਲੈਣੇ। ਜ਼ਿਆਦਾਤਰ ਇਹ ਜਿਹੜੇ ਹੈਗੇ ਆ ਕੈਸ਼ ਵੀ ਖੋਹਦੇ ਸੀਗੇ ਔਰ ਇਹਨਾਂ ਦੇ ਮੋਬਾਈਲ ਵੀ ਖੋਹਦੇ ਸੀਗੇ ਜੀ। ਇੱਕ ਇਹਨਾਂ ਦੇ ਕੋਲੋਂ ਜਿਹੜੀ ਹੁਣ ਅਸੀਂ ਐਕਟਿਵਾ ਵੀ ਜਿਹੜੀ ਹੈਗੀ ਆ ਰਿਕਵਰ ਕੀਤੀ ਹੈਗੀ ਆ।
ਸਰ, ਇਹਨਾਂ ਦੇ ਨਾਲ ਹੋਰ ਵੀ ਜਾਣੇ ਹੈਗੇ ਜੀ?
ਇਹਨਾਂ ਦੇ ਨਾਲ ਇੱਕ ਵ- ਵਿਅਕਤੀ ਹੋਰ ਹੈਗਾ, ਉਹਦਾ ਨਾਂ ਨਹੀਂ ਮੈਂ ਡਿਸਕਲੋਜ਼ ਕਰ ਸਕਦਾ ਪ੍ਰੈਸ ਕਾਨਫਰੰਸ, ਬਟ ਇੱਕ ਉਹ ਵੀ ਇਹਦਾ ਗੈਂਗ ਦਾ ਮੈਂਬਰ ਹੈਗਾ, ਉਹ ਵੀ ਫੜਨ ਵਾਲਾ, ਉਹ ਵੀ ਇਹਨਾਂ ਦੇ ਨਾਲ ਲੁੱਟਾਂ ਖੋਹਾਂ ਦੇ ਵਿੱਚ।
ਨਹੀਂ ਸਰ, ਇਸ ਮਾਮਲੇ 'ਚ ਇਹ ਨਾਮਜ਼ਦ ਨਹੀਂ ਕੀਤਾ ਜਿਹੜਾ ਤੀਜਾ ਤੁਸੀਂ ਕਹਿ ਰਹੇ ਹੋ ਜਿਹੜਾ?
ਹਾਂਜੀ, ਕੀਤਾ, ਨਾਮਜ਼ਦ ਹੋ ਗਿਆ, ਬਟ ਉਹ ਜੇ ਮੈਂ ਹੁਣ ਪ੍ਰੈਸ ਕਾਨਫਰੰਸ ਦਾ ਫਿਰ ਉਹ ਦੋਸ਼ੀ ਨੂੰ ਥੋੜਾ ਜੀ।
ਲੇਕਿਨ ਸਰ, ਉਹਦੇ ਵਿੱਚ ਜਿਹੜਾ ਈ ਰਿਕਸ਼ੇ ਦੇ ਵਿੱਚ ਸਵਾਰ ਸਵਾਰੀ ਜਾ ਰਹੀ ਸੀਗੀ, ਉਹਨਾਂ ਨੂੰ ਦਾਅ ਦਿਖਾਇਆ ਗਿਆ ਕਿ ਸੀਰੀਜ਼ ਦਾਅ ਦਿਖਾ ਕੇ ਉਹਨਾਂ ਨੂੰ ਪੰਜ ਹਜ਼ਾਰ ਦੀ ਰਕਮ ਲੁੱਟੀ ਗਈ ਸੀ।
ਇਹ ਉਧਰ ਸੀਗਾ ਬੱਸ ਸਟੈਂਡ ਦੇ ਵਿੱਚ, ਬੱਸ ਸਟੈਂਡ ਵਾਲੇ।
ਤੇ ਉਸ ਤੋਂ ਬਾਅਦ ਵਾਰਦਾਤ ਕਰਨ ਤੋਂ ਬਾਅਦ ਉਹ ਸ਼ਖਸ ਫਿਰ ਥਾਣੇ ਪਹੁੰਚਿਆ, ਫਿਰ ਇਤਲਾਹ ਕੀਤਾ ਵੀ ਨਾਕੇ ਦੌਰਾਨ, ਨਾਕੇਬੰਦੀ ਦੌਰਾਨ ਇਹ ਸ਼ਖਸ ਉੱਥੋਂ ਨਿਕਲਦੇ ਪਏ ਸੀ।
ਦੇਖੀ, ਜਿਹੜੇ ਕ੍ਰਿਮੀਨਲ ਹੁੰਦੇ ਆ ਨਾ, ਕਈ ਚੀਜ਼ਾਂ ਇਹ ਹੁੰਦੀਆਂ ਜਿਹੜੀਆਂ ਪੁਲਿਸ ਦੇ ਜਿਹੜੀਆਂ ਹੈਗੀਆਂ ਨੋਟਿਸ ਦੇ ਵਿੱਚ ਜਿਹੜੀਆਂ ਹੈਗੀਆਂ, ਜਦੋਂ ਵਾਰਦਾਤ ਕਰਦੇ ਆ ਉਹ ਫਿਰ ਕਈ ਵਾਰੀ ਅਨਰਿਪੋਰਟਡ ਜਿਹੜੀ ਗੱਲ ਕੋਈ ਰਹਿ ਜਾਂਦੀ ਹੈਗੀ ਆ, ਬਟ ਇਹਦੇ ਵਿੱਚ ਜਿਹੜੀ ਹੈਗੀ ਆ ਦੋਸ਼ੀ ਨੇ ਕਨਫੈਸ ਕੀਤਾ ਹੈਗਾ ਕਿ ਉਹਨਾਂ ਨੇ ਆਹ ਵਾਰਦਾਤ ਜਿਹੜੀਆਂ ਹੈਗੀਆਂ ਕੀਤੀਆਂ।
ਜੀ, ਲੇਕਿਨ ਉਹ
ਕੋਈ ਇਹੋ ਜਿਹਾ ਵੀ ਵਿਅਕਤੀ ਹੈਗਾ ਜਿਹੜਾ ਸੀਰੀਅਸ ਇੰਜਰੀ ਹੋਈ ਇਹਨਾਂ ਦੇ ਇਹਨਾਂ ਦਾ ਸ਼ਿਕਾਰ ਬਣਿਆ ਜਿਹੜਾ?
ਹੁਣ ਤੱਕ ਦੀ ਜਿਹੜੀ ਪੁੱਛਗਿੱਛ ਹੈ, ਉਹਦੇ ਵਿੱਚ ਤਾਂ ਜਿਹੜਾ ਹੈਗਾ ਇਹਨਾਂ ਦੇ ਦੋ ਤਿੰਨ ਇੰਜਰੀਜ਼ ਵਾਲੇ ਜਿਹੜੇ ਕਿ ਤਿੰਨ ਸੌ ਉਨਾਸੀ ਬੀ ਦੇ ਜਿਹੜੇ ਪਹਿਲੇ ਵੀ ਮੁਕੱਦਮੇ ਹੈਗੇ ਆ, ਉਹ ਹੀ ਹੁੰਦੇ ਆ ਜਿਹਦੇ ਵਿੱਚ ਕੀ ਕੋਈ ਨਾ ਕੋਈ ਸੱਟ ਲਾ ਕੇ ਜਿਹੜੀ ਹੈ ਖੋਹ ਕੀਤੀ ਗਈ ਹੁੰਦੀ ਹੈ। ਉਹ ਆਲਰੇਡੀ ਤਿੰਨ ਮੁਕੱਦਮੇ ਜਿਹੜੇ ਹੈਗੇ ਤਿੰਨ ਸੌ ਉਨਾਸੀ ਬੀ ਦੇ ਹੈਗੇ ਆ। ਸੋ ਨੈਚੁਰਲੀ ਜਿਹੜੀ ਇਹ ਤੁਹਾਡੇ ਵਾਲੀ ਗੱਲ ਹੈ, ਸਹੀ ਹੈਗੀ।
ਲੇਕਿਨ ਬਾਰਾਂ ਵਾਰਦਾਤਾਂ ਕੀਤੀਆਂ ਇਹਨਾਂ ਨੇ।
ਜੀ।
ਪ੍ਰੈਸ ਪ੍ਰੈਸ ਨੋਟ ਤੇ ਬਾਰਾਂ ਵਾਰਦਾਤਾਂ ਦੇ ਵਿੱਚ ਇਹਨਾਂ ਨੇ ਸਭ ਤੋਂ ਵੱਡੀ ਜਿਹੜੀ ਵਾਰਦਾਤ ਜਿਹੜੀ ਕੀਤੀ ਹੈ, ਉਹ ਸਿਰਫ ਇਹਦੇ ਵਿੱਚ ਦੱਸੀ ਜਾ ਰਹੀ ਕਿ ਪੰਜ ਹਜ਼ਾਰ ਰੁਪਏ ਦੀ ਜਿਹੜੀ ਕੀਤੀ ਹੈ, ਜਿਹੜੀ ਈ ਰਿਕਸ਼ੇ ਵਾਲੀ।
ਜੀ।
ਈ ਰਿਕਸ਼ੇ ਦੇ ਵਿੱਚ ਸਵਾਰੀ ਲੇਡੀ ਸੀਗੀ ਕਿ ਜੈਂਟ ਸੀ, ਜਿਹਦੇ ਤੇ ਦਾਅ ਦਿਖਾ ਕੇ ਰੋਕਿਆ ਗਿਆ ਕਿ ਈ ਰਿਕਸ਼ੇ ਵਾਲੇ ਨੂੰ ਰੋਕਿਆ ਗਿਆ? ਇੱਕ ਤਾਂ ਸਵਾਲ ਹੈ ਸਰ ਕਾਮਨ
ਜੈਂਟਸ ਦੀ ਜੈਂਟਸ ਬੈਠੇ ਸੀਗੇ, ਈ ਰਿਕਸ਼ਾ ਦੇ ਵਿੱਚ ਸੀਗੇ, ਜਾ ਰਹੇ ਸੀਗੇ।
ਜੀ।
ਉੱਥੇ ਇਹਨਾਂ ਨੇ ਈ ਰਿਕਸ਼ਾ ਰੋਕ ਕੇ ਦਾਤਰ ਦੇ ਦੋ ਦੇ ਨਾਲ ਤਿੰਨ ਜਾਣੇ ਸੀਗੇ, ਐਕਟਿਵਾ ਅੱਗੇ ਲਾ ਕੇ ਈ ਰਿਕਸ਼ਾ ਰੋਕ ਕੇ ਔਰ ਦਾਤਰ ਵਿਖਾ ਕੇ ਉਹ ਬੰਦੇ ਤੋਂ ਜਿਹੜੇ ਇਹ ਪੈਸੇ ਖੋਹ।